ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਵਿੱਚ। ਮੈਂ ਤੁਹਾਡੀ ਜਸਨੀਤ ਕੌਰ।
ਮੈਂ ਤੁਹਾਡਾ ਕਮਲਪ੍ਰੀਤ ਸਿੰਘ।
ਦੋਸਤੋ, ਅੱਜ ਅੱਜ ਤਾਂ ਆਪਾਂ ਕੋਸ਼ਿਸ਼ ਕਰਾਂਗੇ ਡੇਲੀ ਵਲੌਗ ਪਾਉਣ ਦੀ। ਆਪਾਂ ਹੁਣ ਚੱਲੇ ਸੀ ਸਕੂਲ। ਆਪਾਂ ਸੋਚਿਆ ਚਲੋ ਹੁਣ ਮੰਮਾ ਨੇ ਆਲੂ ਦੇ ਪਰੌਂਠੇ ਸਵੇਰੇ ਸਵੇਰੇ ਦੇ ਦਿੱਤੇ, ਬੜੇ ਟੇਸਟੀ ਹੁੰਦੇ ਆ, ਨਾਲ ਦਹੀਂ, ਵਾਓ। ਮੰਮਾ ਹੁਣੀ ਮੱਖਣ ਵੀ ਦਿੰਦੇ ਸੀ, ਬਟ ਉਹ ਸਾਨੂੰ ਨਹੀਂ ਸੀ ਪਸੰਦ।
ਸਾਨੂੰ ਪਸੰਦ ਸਾਡੇ ਘਰ ਖਲਾਰਾ ਬਹੁਤ ਹੈ, ਇਸ ਕਰਕੇ ਡੇਲੀ ਵਲੋਗ ਨਹੀਂ ਬਣਦੇ। ਅਸੀਂ ਚਾਰ ਵਜੇ ਬਾਅਦ ਸਕੂਲੋਂ ਵਾਪਸ ਆਉਣਾ। ਹੁਣ ਅਸੀਂ ਸਕੂਲ ਚੱਲੇ ਆ, ਬਾਅਦ ਵਿੱਚ ਤੁਹਾਨੂੰ ਦਿਖਾਵਾਂਗੇ ਸਾਡੇ।
ਇਹ ਅੱਠ ਵਜੇ ਵੈਨ ਆ ਜਾਣੀ ਆ ਆਪਣੀ, ਫਿਰ ਆਪਾਂ ਤੁਹਾਨੂੰ ਉੱਪਰ ਦਿਖਾਵਾਂਗੇ ਨਾ। ਆਪਾਂ ਉੱਪਰੋਂ ਹੀ ਅਜੇ ਕੀਤਾ ਵਾ, ਕਿਉਂਕਿ ਨੀਚੋਂ ਫਿਰ ਤੁਹਾਨੂੰ ਪਤਾ ਹੀ ਆ ਨਾ, ਆਪਾਂ ਉੱਪਰੋਂ ਕੀਤਾ, ਫਿਰ ਆਪਾਂ ਹੁਣ ਉੱਪਰੋਂ ਤੁਹਾਨੂੰ ਦਿਖਾਵਾਂਗੇ।
ਫਿਰ ਆਪਾਂ ਹੁਣ ਨਵੇਂ ਘਰ ਵੀ ਸ਼ਿਫਟ। ਦੋਸਤੋ, ਅਸੀਂ ਸਕੂਲੋਂ ਆ ਚੁੱਕੇ ਆ, ਹੁਣ ਤੁਹਾਨੂੰ ਦਿਖਾਉਂਦੇ ਸਾਡੇ।
ਹੁਣ ਆਪਾਂ ਖੇਡਦੇ ਸੀ ਨਿਊ ਮੈਂਬਰ ਨਾਲ, ਸੈਮ ਨਾਲ। ਇਹਦਾ ਨਾਮ ਆਪਾਂ ਸੈਮ ਰੱਖਿਆ। ਦੇਖੋ, ਇਹਦੇ ਕੰਨ ਵੀ ਬੜੇ ਸੋਹਣੇ ਲੱਗਦੇ, ਨਾਲ ਹੀ ਸੈਮ ਦੇ ਨਾਮ ਤੇ ਕੰਨ ਖੜੇ ਕਰਨ ਲੱਗ ਜਾਂਦਾ ਵਾ।
ਮੈਂ ਹੁਣ ਪਤੰਗ ਉਡਾਊਂਗਾ, ਥੱਲੇ ਮੈਂ ਲੈ ਕੇ ਆਉਣਾ ਪਤੰਗ, ਨਾਲ ਯੂਨੀਫਾਰਮ ਵੀ ਲਾਇਆ ਉਹਨਾਂ।
ਵੀਰੇ ਨੇ ਯੂਨੀਫਾਰਮ ਲਾਇਆ, ਹਜੇ ਸਕੂਲੋਂ ਆਇਆ ਹੀ ਆ। ਦੇਖ ਲਓ ਤੁਸੀਂ, ਰੋਟੀ ਵੀ ਨਹੀਂ ਖਾਧੀ। ਹੁਣ ਇਹ ਪਤੰਗ ਨਾਲ ਇੱਥੇ ਕਿਤੇ ਪਤੰਗ ਉੜਦਾ ਸੀ, ਕਹਿੰਦਾ ਮੈਂ ਉਹਨਾਂ ਪੇਚਾ ਲਾਉਣਾ ਵਾ।
ਪਰੀ ਉੜਦੀ ਸੀ ਉਹ ਤਾਂ ਮੈਂ ਕਿਹਾ ਉਹਨਾਂ ਫਿਰ ਉਹਦੀ ਵੱਢਦੇ ਆਪਾਂ, ਦੇਖਦੇ ਆ ਆਪਣੀ ਵੱਢੀ ਜਾਂਦੀ ਹੈ ਨਹੀਂ। ਹੁਣ ਆਪਾਂ ਉਡਾਉਂਦੇ ਆ, ਮੈਂ ਲੈ ਕੇ ਆਉਣਾ ਥੱਲੇ ਪਤੰਗ। ਹੁਣ ਇਹ ਜੇਕਰ ਦੀਦੀ ਵੇਖ ਲਓ ਤੁਸੀਂ, ਦੀਦੀ ਤਾਂ ਨਾਲ ਗੱਲਾਂ ਕਰੂਗੀ, ਨਾਲੇ ਆ ਕੇ ਪਤੰਗ ਚੜਾਵਾਂਗੇ ਤੇ ਵੱਢਾਂਗੇ।
ਆਪਾਂ ਹੁਣ ਤੁਹਾਨੂੰ ਆਪਾਂ ਸਵੇਰੇ ਤੁਹਾਨੂੰ ਦੱਸਿਆ ਹੀ ਸੀਗਾ, ਖਲਾਰਾ ਆਪਣਾ ਬਹੁਤ ਪਿਆ ਵਾ। ਆਪਾਂ ਅੱਜ ਥੋੜਾ ਥੋੜਾ ਚੁੱਕ ਹੀ ਦਿੱਤਾ ਵਾ। ਤੁਹਾਨੂੰ ਹੁਣ ਆਪਾਂ ਖਲਾਰਾ ਦਿਖਾਉਨੇ ਆ। ਹਾਂ, ਨਹੀਂ ਜਾਣਾ ਤੂੰ। ਤੁਸੀਂ ਦੇਖੋ ਇਹਨੂੰ, ਕਹਿੰਦਾ ਮਾਂ ਮੈਨੂੰ ਵੀ ਛੱਡ ਦੋ। ਹੁਣ ਆਪਾਂ ਛੱਡਦੇ ਆ, ਦੇਖਦੇ ਆ ਕਿੱਥੇ ਜਾਂਦਾ ਵਾ। ਚਲੋ ਦੇਖੋ, ਖੇਡਣ ਲੱਗ ਗਿਆ ਹੁਣੇ ਹੀ। ਦੋਸਤੋ, ਹੁਣ ਮੈਂ ਵੀ ਚੱਲੀ ਆ। ਆਪਾਂ ਕੱਪੜੇ ਚੇਂਜ ਕਰਕੇ ਫੇਰ ਤੁਹਾਨੂੰ ਮਿਲਾਂਗੇ, ਖਾਣਾ ਖਾਵਾਂਗੇ, ਫਿਰ ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਬਾਏ।
ਦੋਸਤੋ, ਹੁਣ ਆਪਾਂ ਪਾਉਂਦੇ ਆ ਪਤੰਗ ਦੀਆਂ ਕੰਨੀਆਂ। ਦੇਖ ਸਕਦੇ ਹੋ, ਏਦਾਂ ਆਪਾਂ ਦੋਵੇਂ ਪਾਸੇ ਛੇਕ ਕੱਢ ਲੈਣੇ ਆ। ਬਾਅਦ ਵਿੱਚ ਆਪਾਂ ਡੋਰ ਲੈ ਕੇ ਡੋਰ ਨੂੰ ਤੋੜਿਆ ਨਾ, ਕਿਉਂਕਿ ਫਿਰ ਕਦੇ ਕਦੇ ਟੁੱਟ ਜਾਂਦੀ ਆ। ਹੁਣ ਆਪਾਂ ਇਹਨੂੰ ਕੰਨੀਆਂ ਪਾਵਾਂਗੇ, ਕੰਨੀਆਂ ਪਾ ਕੇ ਤੁਹਾਨੂੰ ਦਿਖਾਉਂਦੇ ਆ, ਫਿਰ ਚੜਾਉਂਦੇ ਆ, ਉਹ ਪੇਚਾਂ ਲਾਉਂਦੇ ਆ।
ਤਾਂ ਹੁਣ ਮੈਂ ਲੱਗੀ ਖਾਣਾ ਖਾਣ। ਵੀਰੇ ਨੇ ਪਤੰਗ ਚੜਾਉਣੀ, ਵੀਰੇ ਨੇ ਨਹੀਂ ਹਜੇ ਖਾਣੀ। ਵੀਰਾ ਮੰਮਾ ਤੋਂ ਲੈ ਕੇ ਦਸ ਰੁਪਏ ਦੀ ਚੀਜ਼ ਖਾ ਗਿਆ ਵਾ।
ਆਪਾਂ ਪਤੰਗ ਚੜਾ ਲਿਆ ਆ। ਹੁਣ ਪਹਿਲੇ ਪਤੰਗ ਉਡਾਉਂਦੇ ਸੀ ਦੋ ਜਣੇ, ਉਹਨਾਂ ਨੇ ਲਾ ਲਏ ਆ। ਹੁਣ ਮੇਰਾ ਚੜਿਆ ਹੋਇਆ ਖੜ। ਹੁਣ ਆਪਾਂ ਦੇਖਦੇ ਕੋਈ ਚੜਾਉਂਦਾ, ਉਹਨਾਂ ਪੇਚਾ ਲਾਵਾਂਗੇ। ਹੁਣ ਆਪਾਂ ਫੇਰ ਬਣਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਕੀ ਕਰਦੇ।
ਓਏ, ਕਿੱਡਾ ਵੱਡਾ ਭੋਰਾ ਚੜਿਆ। ਦੋਸਤੋ, ਉਧਰ ਇੱਕ ਵੱਡਾ ਭੋਰਾ ਚੜਿਆ ਸੀ, ਉਹ ਵੇਖਣ ਲੱਗੇ ਆ।
ਉਹ ਕਿੱਡਾ ਵੱਡਾ ਪੂਰਾ। ਗਾਇਸ, ਇਹ ਮੇਰੀ ਚਾਚੀ ਦਾ ਮੁੰਡਾ, ਤੁਸੀਂ ਦੇਖ ਸਕਦੇ ਹੋ।
ਲੱਗਿਆ ਤੁਸੀਂ ਵੀ ਹਲਕਾ ਜ਼ਿਆਦਾ ਕਰ ਲੈਂਦੇ। ਦੋਸਤੋ, ਇਹ ਮੇਰਾ ਜਿਗਰੀ ਦੋਸਤ ਆ ਨਾ, ਸਾਡੇ ਨਾਲ ਹੀ ਸਕੂਲੇ ਜਾਂਦਾ ਆ। ਕਹਿੰਦਾ ਅੱਜ ਪਤੰਗ ਉਡਾਉਣੇ, ਤੈਨੂੰ ਵਲੋਗ ਤੇ ਦਿਖਾਉਂਦੇ ਆ ਨਾਲੇ ਹਨਾ। ਇਹ ਕਹਿੰਦਾ ਪਤੰਗ ਹਲ ਪਤੰਗ ਹਲਕਾ ਕਰਕੇ ਦਿਖਾ।
ਨਾਲੇ ਪੇਚੇ ਲਾਉਂਦੇ ਆ।
ਫਿਰ ਬਾਅਦ ਵਿੱਚ ਸਾਨੂੰ ਆਈਡੀਆ ਆਇਆ ਸੀ, ਇਸ ਕਰਕੇ ਦੋ ਪਹਿਲੇ ਹੀ ਵਰਤੀਆਂ ਸੀ। ਹਜੇ ਵੀ ਨਹੀਂ ਸੈੱਟ ਵਾ।
ਸੱਟ ਸੱਟ।
ਦੇਖਦੇ ਦੋਸਤੋ ਕਿੱਦਾਂ ਉਡਾਉਂਦਾ ਵਾ। ਇਹਨੇ ਮੈਂ ਪਹਿਲੇ ਪੇਚਾ ਲਾ ਲਿਆ ਵਾ, ਦੋ ਵੱਢ ਚੁੱਕੇ ਆ। ਇੱਕ ਇਹਨੇ ਵੱਢੀ ਆ, ਇੱਕ ਮੈਂ ਵੱਢੀ। ਕਹਿੰਦਾ ਦੂਸਰਾ ਪੇਚਾ ਵੀ ਮੈਂ ਹੀ ਲਾਉਂਗਾ ਹਨਾ। ਦੇਖਦੇ ਆ ਵੱਢ ਪਾਉਂਦਾ ਕਿ ਨਹੀਂ। ਇਹਨੇ ਨਾ ਵੱਢੀ ਨਾ, ਆਪਾਂ ਫੇਰ ਬੇਇੱਜ਼ਤੀ ਕਰਾਂਗੇ।
ਉਹ ਕਮਲ ਹੋਏ ਹਲਕਾ ਕਰ ਦੋਸਤੋ। ਹਲੋ, ਦੇਖੋ ਕਮਲ ਨੇ ਹਲਕਾ ਕਰਤਾ ਜੇ।
ਉਹ ਉਹ ਪਰੀ ਉੱਡੀ ਪਈ।
ਆਪਾਂ ਫਿਰ ਉਹਨਾਂ ਪੇਚਾ ਲਾਉਂਦੇ ਆ।
ਫਿਰ ਚਾਰ ਮਿੰਟ ਮੈਂ ਅੱਗੇ।
ਕਮਲ ਕੰਨੀ ਦੀ ਕਿਆ। ਦੋਸਤੋ, ਹੁਣ ਆਪਾਂ ਲੱਗੇ ਆ ਖਾਣਾ ਖਾਣ। ਗਾਜਰਾਂ, ਵਾਓ, ਰਾਇਤਾ ਬੜੀ ਟੇਸਟੀ ਹੁੰਦੀ ਆ ਗਾਜਰਾਂ ਦੀ ਸਬਜ਼ੀ। ਹਮ ਵੀਰਾ ਸੋ ਗਿਆ ਸੀਗਾ, ਵੀਰੇ ਨੇ ਪਹਿਲਾਂ ਹੀ ਖਾਣਾ ਖਾ ਲਿਆ ਸੀਗਾ। ਮੈਂ ਕਿਹਾ ਚਲੋ ਫਿਰ ਮੈਂ ਹੀ ਕਰ ਲੈਂਦੀ, ਕਲਿੱਪ ਲੈ ਲੈਂਦੀ ਆ।